ਦੋਸਤੋ, ਕੱਲ੍ਹ Sunny Malton ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆਇਆ ਸੀ ਤੇ ਸਿੱਧੂ ਮੂਸੇਵਾਲੇ ਬਾਰੇ ਕੁਝ ਗੱਲਾਂ ਕਰਦੇ ਹੋਏ ਇਮੋਸ਼ਨਲ ਵੀ ਹੋ ਗਿਆ ਸੀ। ਦੋਸਤੋ, Sunny Malton ਨੇ ਆਪਣੇ ਇਸ ਇੰਸਟਾਗ੍ਰਾਮ ਲਾਈਵ ਤੇ ਕਿਹਾ ਕਿ ਕੁਝ ਲੋਕ ਮੈਨੂੰ ਕਹਿ ਰਹੇ ਨੇ ਕਿ ਅਸੀਂ 2:10 ਤੋਂ ਗਾਣਾ ਸ਼ੁਰੂ ਕਰਦੇ ਹਾਂ, ਸਾਨੂੰ ਤੇਰਾ ਵਰਸ ਨਹੀਂ ਪਸੰਦ ਆਇਆ ਕਿ ਸਾਨੂੰ ਤੇਰੀ ਇੰਗਲਿਸ਼ ਸਮਝ 'ਚ ਨਹੀਂ ਆਉਂਦੀ, ਅਸੀਂ ਗਾਣਾ ਸਿੱਧੂ ਦੇ ਪਾਰਟ ਤੋਂ ਸ਼ੁਰੂ ਕਰਦੇ ਹਾਂ। ਤੇ ਇਸ ਤੋਂ ਬਾਅਦ ਦੋਸਤੋ, ਸਿੱਧੂ ਮੂਸੇਵਾਲੇ ਦੇ Father ਨੇ Sunny Malton ਨੂੰ ਹੌਸਲਾ ਦਿੱਤਾ ਤੇ Sunny Malton ਦੀ ਸਪੋਰਟ ਕੀਤੀ। ਦੋਸਤੋ, ਸਿੱਧੂ ਮੂਸੇਵਾਲੇ ਦੇ Father ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਿੱਧੂ ਤੇ Sunny Malton ਦੇ 410 ਗਾਣੇ ਦੀ ਸਟੋਰੀ ਪਾਈ, ਸਕਰੀਨ ਤੇ ਦੇਖ ਹੀ ਸਕਦੇ ਹੋ ਦੋਸਤੋ। ਤੇ ਸਟੋਰੀ ਦੇ ਵਿੱਚ ਦੋਸਤੋ, Sunny Malton ਦੇ ਹੀ ਵਰਸ ਤੋਂ ਸ਼ੁਰੂ ਕੀਤਾ ਹੋਇਆ, ਜਾ ਕੇ ਇੰਸਟਾਗ੍ਰਾਮ ਤੇ ਚੈੱਕ ਵੀ ਕਰ ਸਕਦੇ ਹੋ। ਤੇ ਸਿੱਧੂ ਮੂਸੇਵਾਲੇ ਦੇ Father ਨੇ ਉਹਨਾਂ ਨੂੰ ਕਰਾਰਾ ਜਵਾਬ ਵੀ ਦਿੱਤਾ ਹੈ, ਜਿਹੜੇ ਕਹਿੰਦੇ ਨੇ ਕਿ ਸਾਨੂੰ Sunny Malton ਦਾ ਵਰਸ ਸਮਝ 'ਚ ਨਹੀਂ ਆਉਂਦਾ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਗੱਲ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ।